ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਜਪੁਜੀ ਸਾਹਿਬ ਜੀ ਦੀ ਲੜੀਵਾਰ ਵਿਚਾਰ ਦੇ ਅਨੁਸਾਰ ਅੱਜ ਚੌਥੀ ਪੌੜੀ ਦੀ ਵਿਆਖਿਆ, ਅਰਥ ਵਿਚਾਰ ਸਰਵਣ ਕਰੀਏ ਜੀ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਰਾਮ, ਰਹੀਮ, ਗੋਡ, ਉਸ ਨੂੰ ਜਿਸ ਵੀ ਮਰਜ਼ੀ ਨਾਮ ਨਾਲ ਯਾਦ ਕਰੋ, ਉਹ ਪਰਮਾਤਮਾ ਸਦਾ ਸੱਚ ਹੈ। ਕੇਵਲ ਉਹ ਪਰਮਾਤਮਾ ਹੀ ਸੱਚ ਹੈ, ਬਾਕੀ ਸਭ ਸ੍ਰਿਸ਼ਟੀ ਨਾਸਵੰਤ ਹੈ, ਅਸੱਤ ਹੈ। ਸਾਚਾ ਸਾਹਿਬ ਸਾਚ ਨਾਏ, ਉਸ ਵਾਹਿਗੁਰੂ ਅਕਾਲ ਪੁਰਖ ਪਰਮਪਿਤਾ ਪਰਮਾਤਮਾ ਦੀ ਹੋਂਦ ਸਦੀਵੀ ਹੈ। ਸਾਹਿਬ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਜੋ ਬੋਲੀ ਹੈ ਉਹ ਪਿਆਰ ਹੈ। ਭਾਖਿਆ ਜੋ ਹੈ ਉਸ ਦੀ ਉਹ ਭਾਉ ਹੈ, ਭਾਵ ਪਿਆਰ ਦੀ ਭਾਸ਼ਾ ਹੈ। ਤੇ ਉਸ ਪਿਆਰ ਦੀ ਭਾਸ਼ਾ ਵਾਲੇ ਵਾਹਿਗੁਰੂ ਨੂੰ ਪਿਆਰ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਉਦਾਹਰਨ ਵਜੋਂ ਅਸੀਂ ਜੇਕਰ ਕਿਸੇ ਪੰਜਾਬੀ ਦੀ ਸਮਝ ਰੱਖਣ ਵਾਲੇ, ਪੰਜਾਬੀ ਬੋਲਣ ਵਾਲੇ ਵਿਅਕਤੀ ਨਾਲ ਰਾਬਤਾ ਕਰਨਾ ਹੋਵੇ, ਵਿਚਾਰ ਕਰਨੀ ਹੋਵੇ, ਤਾਂ ਸਾਨੂੰ ਉਸ ਨਾਲ ਪੰਜਾਬੀ ਵਿੱਚ ਹੀ ਗੱਲ ਕਰਨੀ ਪਏਗੀ, ਭਾਵ ਉਸ ਦੀ ਭਾਸ਼ਾ ਦੇ ਵਿੱਚ ਹੀ ਗੱਲ ਕਰਨੀ ਪਏਗੀ, ਤਾਂ ਹੀ ਉਸ ਨਾਲ ਰਾਬਤਾ ਹੋ ਸਕੇਗਾ, ਪਿਆਰ ਬਣ ਸਕੇਗਾ। ਸੋ ਇਸੇ ਤਰ੍ਹਾਂ ਹੀ ਜੇਕਰ ਪਰਮਾਤਮਾ ਨਾਲ ਪਿਆਰ ਪੈਦਾ ਕਰਨਾ ਹੈ, ਪਰਮਾਤਮਾ ਨਾਲ ਰਾਬਤਾ ਪੈਦਾ ਕਰਨਾ ਹੈ, ਉਸ ਨਾਲ ਸੰਬੰਧ ਪੈਦਾ ਕਰਨਾ ਹੈ, ਤੇ ਪਿਆਰ ਵਾਲਿਓ ਉਸ ਦੇ ਨਾਲ ਉਸ ਦੀ ਭਾਸ਼ਾ ਪਿਆਰ ਦੇ ਵਿੱਚ ਹੀ ਗੱਲ ਕੀਤੀ ਜਾ ਸਕਦੀ ਹੈ। ਭਾਵ ਪਿਆਰ ਅਤੇ ਨਿਮਰਤਾ ਨਾਲ ਹੀ ਪਰਮਾਤਮਾ ਨਾਲ ਸੰਬੰਧ ਜੋੜਿਆ ਜਾ ਸਕਦਾ ਹੈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਫਰਮਾਉਂਦੇ ਹਨ, ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਭਾਖਿਆ ਭਾਉ ਅਪਾਰ। ਉਹ ਵਾਹਿਗੁਰੂ ਅਪਾਰ ਹੈ। ਦੁਨੀਆ ਦੇ ਵਿੱਚ ਕਿਸੇ ਨੇ ਵੀ ਉਸ ਦਾ ਅੱਜ ਤੱਕ ਅੰਤ ਨਹੀਂ ਪਾਇਆ, ਪਾਰ ਨਹੀਂ ਪਾਇਆ। ਉਹ ਪ੍ਰਮਾਤਮਾ ਵਾਹਿਗੁਰੂ ਅਪਾਰ ਹੈ। ਦੁਨੀਆ ਦੀ ਬੌਧਿਕ ਤਲ ਤੋਂ, ਦੁਨੀਆ ਦੀ ਸੋਚ ਤੋਂ, ਦੁਨੀਆ ਦੇ ਗਿਆਨ ਤੋਂ ਉੱਪਰ ਹੈ। ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ।
ਦੁਨੀਆ ਦੇ ਸਾਰੇ ਲੋਕ, ਸਾਰੇ ਜੀਵ ਜੰਤੂ ਮੂੰਹੋਂ ਭਾਸ਼ਾ ਰਾਹੀਂ ਬੋਲ ਕੇ ਜਾਂ ਅੰਤਰੀਵੀ ਮਨ ਤੋਂ ਪੁਕਾਰ ਕੇ ਉਸ ਵਾਹਿਗੁਰੂ ਨੂੰ ਇਹੀ ਆਖਦੇ ਹਨ ਕਿ ਹੇ ਵਾਹਿਗੁਰੂ, ਤੂੰ ਦਾਤਾ ਹੈ, ਤੂੰ ਦਾਤਾਰ ਹੈ, ਦੇਣ ਵਾਲਾ ਹੈ, ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰ, ਇਹ ਦੇ, ਉਹ ਦੇ। ਅਸੀਂ ਸਾਰੀਆਂ ਦੁਨਿਆਵੀ ਲੋੜਾਂ, ਦੁਨਿਆਵੀ ਚੀਜ਼ਾਂ, ਜੋ ਵੀ ਸਾਡੀ ਇੱਛਾ ਹੁੰਦੀ ਹੈ, ਸਾਰੇ ਪਰਮਾਤਮਾ ਤੋਂ ਮੰਗਦੇ ਹਾਂ। ਸਤਿਗੁਰੂ ਜੀ ਕਹਿੰਦੇ, ਆਖਹਿ ਮੰਗਹਿ ਦੇ ਦੇ ਦਾਤ ਕਰੇ ਦਾਤਾਰ। ਉਹ ਪਰਮਾਤਮਾ ਵੱਡਾ ਦਾਤਾ ਹੈ, ਸਭ ਨੂੰ ਦੇਣ ਵਾਲਾ ਹੈ, ਉਹ ਅਤੁੱਟ ਭੰਡਾਰ ਦਾ ਮਾਲਕ ਹੈ, ਸਾਰਿਆਂ ਨੂੰ ਇੱਕ ਰਸ ਵਰਤਦਾ ਹੋਇਆ ਬਖਸ਼ ਰਿਹਾ ਹੈ, ਪਦਾਰਥ ਬਖਸ਼ ਰਿਹਾ ਹੈ, ਮਨੋ ਭਾਵਨਾਵਾਂ ਪੂਰੀਆਂ ਕਰ ਰਿਹਾ ਹੈ। ਉਹ ਦਾਤਾ ਲਗਾਤਾਰ ਦਾਤਾਂ ਦੇ ਰਿਹਾ ਹੈ ਤੇ ਮਨੁੱਖ ਉਸ ਦੀਆਂ ਦਾਤਾਂ ਨੂੰ ਪ੍ਰਾਪਤ ਕਰ ਰਿਹਾ ਹੈ, ਉਸ ਦੀਆਂ ਦਾਤਾਂ ਲਗਾਤਾਰ ਮਿਲ ਰਹੀਆਂ ਹਨ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਸਤਿਗੁਰੂ ਜੀ ਇੱਥੇ ਮਨੁੱਖੀ ਮਨ ਦਾ ਇੱਕ ਸਵਾਲ ਸਾਂਝਾ ਕਰਦੇ ਨੇ। ਸਾਡੇ ਸਾਰਿਆਂ ਦੇ ਮਨ ਦਾ ਹੀ ਇੱਕ ਸਵਾਲ ਹੈ, ਆਮ ਇੱਕ ਜਿਹਨੂੰ ਕਾਮਨ ਕੁਐਸਚਨ ਕਹਿ ਸਕਦੇ ਹਾਂ ਹੈ ਕਿ ਪਰਮਾਤਮਾ ਵਾਹਿਗੁਰੂ ਜਿਹੜਾ ਅਪਾਰ ਹੈ, ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ, ਜਿਹਦੇ ਵਰਨ ਚਿਹਨ ਨਹੀਂ ਦੇਖਿਆ ਨਹੀਂ ਜਾ ਸਕਦਾ, ਜਿਹੜਾ ਕਿਸੇ ਵੀ ਤਰ੍ਹਾਂ ਦੇ ਲੋਭ ਲਾਲਚ ਵਿੱਚ ਨਹੀਂ ਆਉਂਦਾ, ਫਿਰ ਐਸਾ ਕੀ ਉਸ ਦੇ ਅੱਗੇ ਭੇਟ ਕਰੀਏ, ਕੀ ਪਰਮਾਤਮਾ ਵਾਹਿਗੁਰੂ ਜੀ ਦੇ ਅੱਗੇ ਰੱਖੀਏ ਕਿ ਉਹ ਪਰਮਾਤਮਾ ਵਾਹਿਗੁਰੂ ਜੀ ਦਾ ਦਰ ਪ੍ਰਾਪਤ ਹੋ ਜਾਵੇ, ਉਸ ਦੇ ਦਰ ਦੀ ਸੋਝੀ ਪ੍ਰਾਪਤ ਹੋ ਜਾਵੇ, ਉਹ ਅਕਾਲ ਪੁਰਖ ਵਾਹਿਗੁਰੂ ਦਾ ਪਿਆਰ ਪ੍ਰਾਪਤ ਹੋ ਜਾਵੇ, ਉਸ ਦੇ ਦਰ ਦੇ ਉੱਪਰ ਪ੍ਰਵਾਨ ਹੋਇਆ ਜਾ ਸਕੇ। ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਇਸ ਤੋਂ ਇਲਾਵਾ ਹੋਰ ਇਹੋ ਜਿਹੇ ਕਿਹੋ ਜਿਹੇ ਬਚਨ ਬੋਲੇ ਜਾਣ, ਇਹ ਮੂੰਹ ਤੋਂ, ਇਹ ਰਸਨਾ ਤੋਂ ਕਿਹੋ ਜਿਹੀ ਬੋਲੀ, ਕਿਹੋ ਜਿਹੇ ਬਚਨ, ਕਿਹੋ ਜਿਹੇ ਸ਼ਬਦ, ਕਿਹੋ ਜਿਹੀ ਉਸਤਤ, ਕਿਹੋ ਜਿਹੇ ਮੰਤਰ, ਕਿਹੋ ਜਿਹੇ ਸ਼ਲੋਕ, ਕਿਹੋ ਜਿਹੀ ਬਾਣੀ ਬੋਲੀ ਜਾਵੇ ਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਪਿਆਰ ਨੂੰ ਪ੍ਰਾਪਤ ਕੀਤਾ ਜਾ ਸਕੇ। ਮੈਂ ਕਿਸ ਤਰ੍ਹਾਂ ਦੀ ਬੋਲੀ ਬਚਨ ਬੋਲਾਂ ਕਿ ਮੈਂ ਉਸ ਪਰਮਾਤਮਾ ਵਾਹਿਗੁਰੂ
ਈਸ਼ਰ ਦਾ ਪਿਆਰ, ਉਸ ਦੇ ਰਹਿਮਤ ਦੀ ਨਿਗਾਹ ਨੂੰ ਪਾ ਲਵਾਂ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ,
ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਤਰ੍ਹਾਂ ਉੱਪਰ ਮਨੁੱਖੀ ਮਨ ਦੇ ਸਵਾਲ, ਮਨੁੱਖੀ ਮਨ ਦੀ ਜਗਿਆਸਾ ਨੂੰ ਦਰਸਾ ਕੇ ਆਏ ਹਨ ਕਿ ਇਹੋ ਜਿਹੀ ਕਿਹੜੋ ਜਿਹੀ ਵਸਤ, ਕਿਹੜੀ ਵਸਤ ਮੈਂ ਪਰਮਾਤਮਾ ਦੇ ਅੱਗੇ ਰੱਖਾਂ, ਕਿਹੜੀ ਭੇਟਾ ਪਰਮਾਤਮਾ ਦੇ ਅੱਗੇ ਰੱਖਾਂ, ਜਾਂ ਮੂੰਹ ਤੋਂ ਕਿਹੋ ਜਿਹੇ ਬੋਲਣ ਬੋਲਾਂ ਕਿ ਮੈਨੂੰ ਪਰਮਾਤਮਾ ਦਾ ਪਿਆਰ ਪ੍ਰਾਪਤ ਹੋ ਜਾਵੇ। ਇੱਥੇ ਸਤਿਗੁਰੂ ਜੀ ਸਾਡੀ ਉਸ ਜਗਿਆਸਾ ਨੂੰ ਖਤਮ ਕਰਦਿਆਂ ਹੋਇਆਂ ਸਾਡੇ ਮਨੁੱਖੀ ਮਨ ਦੇ ਪ੍ਰਸ਼ਨ ਦਾ ਜਵਾਬ ਦਿੰਦਿਆਂ ਬਖਸ਼ਿਸ਼ ਕਰਦੇ ਹਨ ਕਿ ਜੇਕਰ ਉਸ ਪਰਮਾਤਮਾ ਵਾਹਿਗੁਰੂ ਦੇ ਪਿਆਰ ਦੇ ਵਿੱਚ ਭਿੱਜਣਾ ਹੈ, ਜੇ ਉਸ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੇ ਉਸ ਦਾ ਪਿਆਰ ਪ੍ਰਾਪਤ ਕਰਨਾ ਹੈ, ਜੇਕਰ ਉਸ ਦੀ ਨਿਗਾਹ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਇਸ ਸਰੀਰ ਨੂੰ, ਆਪਣੇ ਇਸ ਜਨਮ ਨੂੰ ਸਫਲਾ ਕਰਨਾ ਹੈ, ਤਾਂ ਸਤਿਗੁਰੂ ਜੀ ਕਹਿੰਦੇ ਨੇ ਅੰਮ੍ਰਿਤ ਵੇਲਾ। ਜ਼ਿੰਦਗੀ ਤੇਰੀ ਇਹ ਸਾਰੀਆਂ ਮਨੁੱਖੀ ਜਨਮ ਜੋ ਮਿਲਿਆ ਹੈ ਨਾ, ਸਾਰੀਆਂ ਚੁਰਾਸੀ ਜੂਨਾਂ ਦੇ ਵਿੱਚੋਂ ਤੇਰੇ ਲਈ ਅੰਮ੍ਰਿਤ ਵੇਲਾ ਹੈ। ਤੇ ਇਸ ਮਨੁੱਖੀ ਜਨਮ ਦੇ ਅੰਮ੍ਰਿਤ ਵੇਲੇ ਦੀ ਸੰਭਾਲ ਤੂੰ ਉਸ ਅੰਮ੍ਰਿਤ ਵੇਲੇ, ਜਦੋਂ ਗੁਰੂ ਬਾਣੀ ਦੇ ਅੰਦਰ ਸਤਿਗੁਰੂ ਜੀ ਕਹਿੰਦੇ ਨੇ ਝਾਲਾਂਗੇ ਉੱਠ ਨਾਮ ਜਪ, ਜਦੋਂ ਹਜੇ ਇਸ ਦੁਨਿਆਵੀ ਦਿਨ ਚੜ੍ਹਨ ਦੇ ਵਿੱਚ ਸਮਾਂ ਪਿਆ ਹੁੰਦਾ ਹੈ, ਜਾਂ ਇੰਜ ਕਹਿ ਲਈਏ ਪਹਿਰ ਰਾਤ ਰਹਿੰਦਿਆਂ, ਗੁਰੂ ਪਿਆਰਿਓ ਸਵਖਤੇ ਉੱਠਣਾ, ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਵੇਲਾ ਸੰਭਾਲਣਾ, ਉਹ ਅੰਮ੍ਰਿਤ ਵੇਲੇ ਦੀ ਸੰਭਾਲ ਦੇ ਵਿੱਚ ਸੱਚ ਨਾਉ, ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰਨਾ, ਉਹਦੀ ਯਾਦ ਵਿੱਚ ਜੁੜਨਾ, ਉਹਦੇ ਪਿਆਰ ਵਿੱਚ ਜੁੜਨਾ ਤੇ ਉਸ ਦੇ ਨਾਮ ਦੀ, ਉਸ ਦੀਆਂ ਬਖਸ਼ਿਸ਼ਾਂ ਦੀ, ਬਾਣੀ ਦੀ ਵਡਿਆਈ ਵਿਚਾਰ ਕਰਨੀ। ਜੇਕਰ ਤੇਰੇ ਜੀਵਨ ਵਿੱਚ ਇਹ ਆ ਜਾਵੇ ਤੇ ਤੈਨੂੰ ਭਲੇ ਹੀ ਪਰਮਾਤਮਾ ਵਾਹਿਗੁਰੂ ਦਾ, ਉਹ ਪਰਮੇਸ਼ਰ ਦਾ, ਤੇਰੇ ਮਾਲਕ ਦਾ ਪਿਆਰ ਪ੍ਰਾਪਤ ਹੋ ਸਕਦਾ ਹੈ। ਪਰ ਇਹਦੇ ਲਈ ਤੈਨੂੰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ ਪੈਣੀ ਹੈ, ਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ ਪੈਣੀ ਹੈ, ਸਤਿਗੁਰੂ ਮੈਨੂੰ ਇਸ ਵੇਲੇ ਦੀ ਸੰਭਾਲ ਬਖਸ਼ਿਸ਼ ਕਰੋ। ਫਿਰ ਸਤਿਗੁਰੂ ਤਰੁੱਠ ਕੇ ਇਸ ਅੰਮ੍ਰਿਤ ਵੇਲੇ ਦੀ ਸੰਭਾਲ ਬਖਸ਼ਿਸ਼ ਕਰਦੇ ਹਨ ਤੇ ਇਹ ਮਨੁੱਖਾ ਜੋ ਜੀਵਨ ਹੈ ਉਹ ਸਫਲ ਹੋ ਜਾਂਦਾ ਹੈ ਤੇ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਹੋ ਜਾਂਦਾ ਹੈ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਸਤਿਗੁਰੂ ਜੀ ਕਹਿੰਦੇ ਮਨੁੱਖ ਦੇ ਕੀਤੇ ਹੋਏ ਕਰਮਾਂ, ਉਸਦੇ ਵਿਵਹਾਰ, ਉਸਦੇ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਜੋ ਉਸਨੇ ਇਹਨਾਂ ਕਰਮ ਇੰਦਰੀਆਂ ਦੇ ਰਾਹੀਂ ਕੰਮ ਕੀਤੇ ਨੇ, ਜਿਸ ਤਰ੍ਹਾਂ ਉਹਦੇ ਮਨ ਦੇ ਫੁਰਨੇ ਹੁੰਦੇ ਨੇ, ਸਤਿਗੁਰੂ ਜੀ ਕਹਿੰਦੇ ਇਹ ਜਿਹੜਾ ਕੱਪੜਾ ਹੈ, ਕੱਪੜਾ ਕਿਹੜਾ? ਜਿਸ ਤਰ੍ਹਾਂ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਨੇ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਇਹ ਉਹ ਪਰਮਾਤਮਾ ਦੇ ਦਰ ਤੋਂ ਜਿਹੜੇ ਦੁੱਖ ਤੇ ਸੁੱਖ ਦੇ ਕੱਪੜੇ ਨੇ, ਇਹ ਮਨੁੱਖ ਦੇ ਆਪਣੇ ਕਰਮਾਂ ਕਰਕੇ, ਆਪਣੇ ਕੰਮਾਂ ਕਰਕੇ, ਆਪਣੀ ਸੋਚ ਕਰਕੇ ਇਨਸਾਨ ਨੂੰ ਮਿਲਦੇ ਨੇ।
ਸਤਿਗੁਰੂ ਜੀ ਕਹਿੰਦੇ, ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਕਰਮੀ ਆਵੈ ਕੱਪੜਾ, ਤੇਰੀ ਮਨਸਾ ਕਰਕੇ, ਤੇਰੇ ਬਚਨਾਂ ਕਰਕੇ, ਤੇਰੇ ਇਹ ਕਰਮ ਇੰਦਰੀਆਂ ਕਰਕੇ, ਤਿੰਨੇ ਕਰਮਾਂ ਕਰਕੇ ਤੈਨੂੰ ਇਹ ਦੁੱਖ ਤੇ ਸੁੱਖ ਪ੍ਰਾਪਤ ਹੁੰਦੇ ਹਨ। ਨਦਰੀ ਮੋਖ ਦਵਾਰ। ਤੇ ਇਹਨਾਂ ਸਾਰੇ ਦੁਨਿਆਵੀ ਝੰਜਟਾਂ ਤੋਂ, ਸ਼ੰਕਿਆਵਾਂ ਤੋਂ, ਦੁੱਖਾਂ ਤੋਂ, ਡਰਾਂ ਤੋਂ ਮੁਕਤੀ ਪਰਮਾਤਮਾ ਦੀ ਨਜ਼ਰੇ ਇਨਾਇਤ ਨਾਲ, ਪਰਮਾਤਮਾ ਦੀ ਬਖਸ਼ਿਸ਼ ਨਾਲ, ਪਰਮਾਤਮਾ ਦੀ ਕਿਰਪਾ ਨਾਲ ਹੀ ਪ੍ਰਾਪਤ ਹੋ ਸਕਦੀ ਹੈ। ਗੁਰੂ ਪਿਆਰਿਓ, ਸਾਡੇ ਜਿਹੜੇ ਧਾਰਮਿਕ ਪੁਰਾਤਨ ਗ੍ਰੰਥ ਨੇ, ਉਹਨਾਂ ਦੇ ਵਿੱਚ ਮਨੁੱਖ ਦੇ ਮਰਨ ਤੋਂ ਬਾਅਦ ਦੀ ਮੁਕਤੀ ਦੀ ਗੱਲ ਕੀਤੀ ਹੈ, ਪਰ ਗੁਰੂ ਸਾਹਿਬ ਜੀਵਨ ਮੁਕਤ ਦੀ ਗੱਲ ਕਰਦੇ ਨੇ। ਇਸ ਜੀਵਨ ਦੇ ਵਿੱਚ ਰਹਿੰਦਿਆਂ ਜਿਉਂਦਿਆਂ ਹੀ ਤੂੰ ਕਿਵੇਂ ਇਹ ਦੁਨੀਆ ਦੇ ਕਲਾ ਕਲੇਸ਼ਾਂ ਤੋਂ, ਲੋਭ ਮੋਹ ਹੰਕਾਰ ਦੇ ਬੰਧਨਾਂ ਤੋਂ, ਔਗਣਾਂ ਤੋਂ ਛੁਟਕਾਰਾ ਪਾਉਣਾ ਹੈ, ਮੁਕਤ ਹੋਣਾ, ਇਹ ਹੀ ਤੇਰੀ ਜੀਵਨ ਮੁਕਤੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਵੀ ਤੇਰੇ ਵਿੱਚ ਔਗਣ ਨੇ, ਜਿੰਨੇ ਵੀ ਲੋਭ ਲਾਲਚ ਮੋਹਾਂ ਦੇ ਵਿੱਚ ਫਸ ਕੇ ਤੂੰ ਪਰਮਾਤਮਾ ਦੇ ਦਰ ਤੋਂ ਦੂਰ ਹੋ ਰਿਹਾ ਹੈ, ਸਤਿਗੁਰੂ ਜੀ ਕਹਿੰਦੇ ਐ ਸਮਝੀ ਇਹ ਤੇਰੇ ਵਾਸਤੇ ਜਮਾਂ ਦੀਆਂ ਜੰਜੀਰਾਂ ਹੀ ਨੇ। ਇਹਨਾਂ ਜੰਜੀਰਾਂ ਤੋਂ ਛੁੱਟਣ ਦਾ ਰਸਤਾ ਕੇਵਲ ਪਰਮਾਤਮਾ ਗੁਰੂ ਦੀ ਕਿਰਪਾ ਹੀ ਹੈ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਸਤਿਗੁਰੂ ਜੀ ਕਹਿੰਦੇ, ਹੇ ਮਨੁੱਖ, ਹੇ ਗੁਰਸਿੱਖ, ਤੂੰ ਇਸ ਤਰ੍ਹਾਂ ਸਮਝ ਲੈ ਕਿ ਉਹ ਪਰਮਾਤਮਾ ਵਾਹਿਗੁਰੂ ਜੋ ਸਚਿਆਰ ਹੈ, ਜੋ ਆਪ ਦੁਨੀਆ ਦੀ ਕਾਲਖ ਤੋਂ ਰਹਿਤ ਹੈ, ਨਿਰੰਜਨ ਹੈ, ਕਾਲਖ ਰਹਿਤ ਨਿਰੰਜਨ ਹੈ, ਉਸ ਨੂੰ ਦੁਨੀਆ ਦਾ ਕੋਈ ਵੀ ਡਰ ਜਾਂ ਲੋਭ ਮੋਹ ਹੰਕਾਰ ਪਾਉਂਦਾ ਨਹੀਂ। ਉਹ ਪਰਮਾਤਮਾ ਆਪ ਸਚਿਆਰ ਹੈ ਤੇ ਜਿਸ ਤੇ ਉਸ ਦੀ ਕਿਰਪਾ ਹੋ ਗਈ, ਜਿਸ ਤੇ ਉਸ ਦੀ ਮਿਹਰ ਹੋ ਗਈ, ਉਹ ਵੀ ਸਭ ਸਚਿਆਰ ਬਣ ਜਾਂਦੇ ਹਨ। ਪਰ ਇੱਕ ਅਰਦਾਸ, ਇੱਕ ਬੇਨਤੀ, ਇੱਕ ਜੋਦੜੀ ਜ਼ਰੂਰ ਕਰਨੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਜੀ, ਆਪ ਜੀ ਦੀ ਕਿਰਪਾ ਹੋ ਜਾਵੇ ਤੇ ਮੈਂ ਵੀ ਇਹਨਾਂ ਦੁਨਿਆਵੀ ਬੰਧਨਾਂ ਤੋਂ ਮੁਕਤ ਹੋ ਜਾਵਾਂ, ਸਚਿਆਰ ਹੋ ਜਾਵਾਂ। ਤੇ ਸਤਿਗੁਰੂ ਜੀ ਕਹਿੰਦੇ, ਉਹ ਸਭ ਪਰਮਾਤਮਾ ਵਾਹਿਗੁਰੂ ਜੋ ਆਪ ਸਚਿਆਰ ਹੈ ਤੇ ਆਪਣੇ ਚਰਨਾਂ ਨਾਲ ਜੁੜਿਆ ਨਾ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕਰਕੇ, ਜਿਨ੍ਹਾਂ ਨੇ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਿਆ, ਪਰਮਾਤਮਾ ਦੀ ਹਿਰਦੇ ਤੇ ਯਾਦ ਨੂੰ ਵਸਾਉਂਦਿਆਂ ਮਨ ਵਿੱਚ ਸਿਰਫ ਸ਼ੁਭ ਬਚਨ ਲੈ ਕੇ ਆਂਦੇ, ਸ਼ੁਭ ਵਿਚਾਰ ਲੈ ਕੇ ਆਂਦੇ, ਤੇ ਜਿਨ੍ਹਾਂ ਨੇ ਗੁਰੂ ਦੇ ਰਸਤੇ ਤੇ ਚੱਲਦਿਆਂ ਪਰਉਪਕਾਰੀ ਜੀਵਨ ਬਤੀਤ ਕੀਤਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਇਹ ਭਵ ਸਾਗਰ ਤੋਂ ਪਾਰ ਹੋ ਜਾਂਦੇ ਨੇ। ਦੁਨਿਆਵੀ ਮੋਹ ਮਾਇਆ ਦੀਆਂ ਜੰਝਣਾਂ ਤੋਂ, ਝੰਜਟਾਂ ਤੋਂ, ਮੁਸੀਬਤਾਂ ਤੋਂ ਮੁਕਤ ਹੋ ਜਾਂਦੇ ਨੇ। ਤੋ ਇਸ ਪੌੜੀ ਅੰਦਰ ਸਤਿਗੁਰੂ ਜੀ ਇਨਸਾਨ ਨੂੰ ਜੋ ਪਾਵਨ ਬਚਨ ਕਰ ਰਹੇ ਹਨ, ਭਾਈ ਪਰਮਾਤਮਾ ਦੇ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਇਸ ਦੁਨੀਆ ਵਿੱਚ ਰਹਿੰਦਿਆਂ ਮਿੱਠੇ ਬੋਲ ਬੋਲ ਕੇ, ਸ਼ੁਭ ਬਚਨ ਬੋਲ ਕੇ, ਸੱਚ ਤੇ ਤੁਰ ਕੇ, ਪਰਮਾਤਮਾ ਨੂੰ ਹਿਰਦੇ ਤੇ ਵਸਾ ਕੇ ਉਸ ਪਰਮਾਤਮਾ ਦੇ ਦਰ ਤੇ ਜੁੜਿਆ ਜਾ ਸਕਦਾ ਹੈ। ਨਿਮਰਤਾ ਦੇ ਨਾਲ ਜੀਵਨ ਜਿਉਿਆਂ ਉਹ ਪਰਮਾਤਮਾ ਨੂੰ ਪ੍ਰਵਾਨ ਹੁੰਦਾ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਅਗਲੀ ਵੀਡੀਓ ਦਾ ਲਿੰਕ, ਅਗਲੀ ਪੌੜੀ ਦੀ ਵਿਚਾਰ ਦਾ ਲਿੰਕ ਹੇਠਾਂ ਦਿੱਤਾ ਗਿਆ ਹੈ ਜੀ। ਆਪ ਜੀ ਨੇ ਸੁਣ ਕੇ ਜੀਵਨ ਸਫਲਾ ਕਰਨਾ। ਦੇਹੋ ਅਸ਼ੀਸ਼, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।